ਹੈਲੋ ਫਰੈਂਡਸ, ਅੱਜ ਆਪਾਂ ਕਾਟਨ ਦੇ ਸੂਟ ਤੇ ਅਟੈਚ ਪਾਈਪਿੰਗ ਲਗਾਈ ਆ। ਹੁਣ ਤੇ ਚੁੱਕਾਂ ਦੇ ਉੱਤੇ ਆਪਾਂ ਠੋਕਾ ਬੰਨਾਂਗੇ। ਕਾਟਨ ਦੇ ਸੂਟ ਤੇ ਪਾਈਪਿੰਗ ਲਗਾਉਣ ਨਾਲ ਜਿਹੜੀਆਂ ਆਪਣੀਆਂ ਚੂਕਾਂ ਵਾ ਉਹ ਭਾਰੀਆਂ ਹੋ ਜਾਂਦੀਆਂ ਵਾ, ਇਸ ਕਰਕੇ ਇੱਥੇ ਆਪਾਂ ਠੋਕਾ ਲਗਾਵਾਂਗੇ। ਠੋਕਾ ਲਗਾਉਣ ਦੇ ਨਾਲ ਉੱਥੇ ਆਪਣਾ ਕੱਪੜਾ ਨਹੀਂ ਫਟਦਾ। ਜਿੱਥੇ ਆਪਣੇ ਚੂਕ ਦਾ ਠੋਕਾ ਬਣਿਆ ਹੋਇਆ ਉੱਥੋਂ ਹੀ ਆਪਾਂ ਕੱਪੜੇ ਦਾ ਠੋਕਾ ਲਗਾ ਕੇ ਇਸ ਨੂੰ ਤਿਆਰ ਕਰਾਂਗੇ। ਠੋਕਾ ਲਗਾਉਣ ਵਾਸਤੇ ਆਪਾਂ ਡੇਢ ਇੰਚ ਚੌੜੀ ਪੱਟੀ ਲਵਾਂਗੇ। ਕੱਪੜੇ ਨੂੰ ਆਪਾਂ ਇੱਕ ਸਾਈਡ ਤੋਂ ਫੋਲਡ ਕਰਕੇ ਨਿਸ਼ਾਨ ਲੱਗੇ ਦੇ ਉੱਤੇ ਰੱਖ ਕੇ ਸਿਲਾਈ ਲਗਾਵਾਂਗੇ। ਜਿਹੜੀ ਸਿਲਾਈ ਆਪਾਂ ਇੱਕ ਸਾਈਡ ਤੋਂ ਸ਼ੁਰੂ ਕਰਕੇ ਸੈਂਟਰ ਤੱਕ ਲੈ ਕੇ ਆਵਾਂਗੇ। ਚੂਕਾਂ ਤੋਂ ਇੱਕ ਸਾਈਡ ਤੋਂ ਸ਼ੁਰੂ ਕਰਕੇ ਸੈਂਟਰ ਤੱਕ ਲੈ ਕੇ ਆਵਾਂਗੇ। ਠੋਕੇ ਦੀ ਸਿਲਾਈ ਅੱਧੀ ਆਪਾਂ ਇੱਕ ਸਾਈਡ ਤੋਂ ਲਗਾਵਾਂਗੇ, ਅੱਧੀ ਆਪਾਂ ਦੂਜੀ ਸਾਈਡ ਤੋਂ ਲਗਾਵਾਂਗੇ। ਚੂਕਾਂ 'ਤੇ ਠੋਕਾ ਲਗਾਉਣ ਲੱਗਿਆਂ ਆਪਾਂ ਜਿਹੜੀ ਸਿਲਾਈ ਆ ਉਹ ਅੱਧ ਤੱਕ ਲੈ ਕੇ ਖਤਮ ਕੀਤੀ ਆ। ਹੁਣ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਦੇ ਵੀ ਕੱਪੜੇ ਨੂੰ ਸਿਲਾਈ ਲਗਾਵਾਂਗੇ। ਚੂਕਾਂ 'ਤੇ ਆਪਾਂ ਉੱਪਰਲੀ ਸਾਈਡ 'ਤੇ ਠੋਕਾ ਲਗਾ ਲਿਆ ਵਾ। ਹੁਣ ਇਸੇ ਤਰ੍ਹਾਂ ਆਪਾਂ ਠੋਕਾ ਦੂਸਰੀ ਚੂਕਾਂ 'ਤੇ ਵੀ ਲਗਾਵਾਂਗੇ। ਦੋਨਾਂ ਸਾਈਡਾਂ 'ਤੇ ਠੋਕਾ ਲਗਾਉਣ ਤੋਂ ਬਾਅਦ ਹੁਣ ਇਸ ਨੂੰ ਆਪਾਂ ਕੱਚਾ ਕਰਾਂਗੇ। ਇਸ ਤਰ੍ਹਾਂ ਆਪਾਂ ਦੋਨਾਂ ਸਾਈਡਾਂ 'ਤੇ ਚੂਕਾਂ ਨੂੰ ਫੋਲਡ ਕਰ ਲਿਆ ਵਾ। ਹੁਣ ਬਾਅਦ 'ਚ ਇੱਥੇ ਆਪਾਂ ਤਰਪਾਈ ਕਰਾਂਗੇ। ਪਾਈਪਿੰਗ ਵਾਲੇ ਸੂਟ 'ਤੇ ਠੋਕਾ ਲਗਾਉਣ ਦੇ ਨਾਲ ਇੱਥੋਂ ਆਪਣਾ ਜਿਹੜਾ ਕਮੀਜ਼ ਉਹ ਭਾਰਾ ਹੋ ਜਾਂਦਾ ਵਾ ਤੇ ਛੇਤੀ ਨਹੀਂ ਖਰਾਬ ਹੁੰਦਾ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ 'ਤੇ ਵੀ ਕੱਚਾ ਪਾਵਾਂਗੇ। ਠੋਕਾ ਲਗਾਉਣ ਦੀ ਵੀਡੀਓ ਜੇ ਵਧੀਆ ਲੱਗੇ ਤਾਂ ਇਸਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। Thanks for watching.